ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਵੇਂ ਸਾਲ ਦੀਆਂ ਖੁਸ਼ੀਆਂ ਦੀ ਗੱਲ ਕਰਨ ਲੱਗਿਆ ਜੀ ਕਿ ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਕਿਉਂਕਿ ਨਵੇਂ ਸਾਲ ਦੇ ਦਿਨ ਹੀ ਹਰੇਕ ਬੰਦਾ ਆਪੋ ਆਪਣੇ ਧਰਮ ਦੇ ਅਨੁਸਾਰ ਧਰਮ ਸਥਾਨਾਂ 'ਤੇ ਜਾਂਦਾ ਕਿ ਮੈਂ ਸਾਰਾ ਸਾਲ ਮੇਰਾ ਖੁਸ਼ੀਆਂ ਦੇ ਵਿੱਚ ਲੰਘੇ, ਮੈਂ ਸਦਾ ਖੁਸ਼ ਰਹਾਂ, ਮੇਰਾ ਪਰਿਵਾਰ ਤੰਦਰੁਸਤ ਰਹੇ। ਸੋ ਉਸ ਦੀ ਮਨੋਕਾਮਨਾ ਦੀ ਗੱਲ ਕਰਨ ਲੱਗਿਆ ਜੀ। ਆਪਣੇ ਅੰਗ ਸੰਗ ਲਾਓ ਦਾਤਾ ਮਾਈ ਭਾਈ ਨੂੰ, ਉਹ ਆਪਣੇ ਅੰਗ ਸੰਗ ਲਾਓ ਦਾਤਾ ਮਾਈ ਭਾਈ ਨੂੰ, ਨਾਮਦਾਨ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ, ਉਹ ਨਾਮਦਾਨ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ। ਹਰ ਪਲ ਸੱਦੇ ਲੈ ਕੇ ਆਏ ਸਭ ਲਈ ਆਉਣਾ ਦੇ, ਉਹ ਹਰ ਪਲ ਸੱਦੇ ਲੈ ਕੇ ਆਏ ਸਭ ਲਈ ਆਉਣਾ ਦੇ, ਫੁੱਲਾਂ ਵਾਂਗੂ ਰਹਿਣ ਟਹਿਕਦੇ ਚਿਹਰੇ ਸਭਨਾਂ ਦੇ, ਉਹ ਫੁੱਲਾਂ ਵਾਂਗੂ ਰਹਿਣ ਟਹਿਕਦੇ ਚਿਹਰੇ ਸਭਨਾਂ ਦੇ, ਖੁਸ਼ੀਆਂ ਖੇੜੇ ਹਰ ਇੱਕ ਵਿਹੜੇ, ਉਹ ਖੁਸ਼ੀਆਂ ਖੇੜੇ ਹਰ ਇੱਕ ਵਿਹੜੇ, ਰੱਖੇ ਦੂਰ ਲੜਾਈ ਨੂੰ, ਨਾਮਦਾਨ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ, ਨਵੇਂ ਸਾਲ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ। ਮਾਂ ਬਾਪ ਨੂੰ ਖੁਸ਼ੀ ਦੇਵੋ ਪੁੱਤਾਂ ਧੀਆਂ ਦੀ, ਉਹ ਮਾਂ ਬਾਪ ਨੂੰ ਖੁਸ਼ੀ ਦੇਵੋ ਪੁੱਤਾਂ ਧੀਆਂ ਦੀ, ਸਿਹਤ ਨਵੀਂ ਨਰੋਈ ਹੋਵੇ ਜੱਗ ਦੇ ਜੀਆਂ ਦੀ, ਉਹ ਸਿਹਤ ਨਵੀਂ ਨਰੋਈ ਹੋਵੇ ਜੱਗ ਦੇ ਜੀਆਂ ਦੀ, ਕੁੱਲੀ ਗੁੱਲੀ ਜੁੱਲੀ ਦੇਵੋ, ਉਹ ਕੁੱਲੀ ਗੁੱਲੀ ਜੁੱਲੀ ਦੇਵੋ ਸਭ ਲੁਕਾਈ ਨੂੰ, ਨਵੇਂ ਸਾਲ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ, ਨਵੇਂ ਸਾਲ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ। ਮਨੋਕਾਮਨਾ ਸਭ ਦੇ ਮਨ ਦੀ ਪੂਰੀ ਕਰ ਦੇਵੋ, ਉਹ ਮਨੋਕਾਮਨਾ ਸਭ ਦੇ ਮਨ ਦੀ ਪੂਰੀ ਕਰ ਦੇਵੋ, ਤੋੜ ਰਹੇ ਨਾ ਕੋਈ ਅੰਦਰ ਬਾਹਰ ਭਰ ਦੇਵੋ, ਉਹ ਤੋੜ ਰਹੇ ਨਾ ਕੋਈ ਅੰਦਰ ਬਾਹਰ ਭਰ ਦੇਵੋ, ਚੰਗੇ ਪਾਸੇ ਲਾਓ ਸਾਡੀ ਕਿਰਤ ਕਮਾਈ ਨੂੰ, ਨਾਮਦਾਨ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ, ਉਹ ਨਾਮਦਾਨ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ। ਸੇਵਾ ਲੇਖੇ ਲਾਓ ਦਾਤਾ ਸੇਵਾਦਾਰਾਂ ਦੀ, ਉਹ ਸੇਵਾ ਲੇਖੇ ਲਾਓ ਦਾਤਾ ਸੇਵਾਦਾਰਾਂ ਦੀ, ਚੜ੍ਹਦੀ ਕਲਾ ਰੱਖਣੀ ਜੀ ਸਾਰੇ ਪਰਿਵਾਰਾਂ ਦੀ, ਉਹ ਚੜ੍ਹਦੀ ਕਲਾ ਰੱਖਣੀ ਸਾਰੇ ਪਰਿਵਾਰਾਂ ਦੀ, ਤੇਰੇ ਨਾਮ ਦੀ ਓਟ ਹਮੇਸ਼ਾ, ਉਹ ਤੇਰੇ ਨਾਮ ਦੀ ਓਟ ਹਮੇਸ਼ਾ, ਚੰਦ ਫਰਵਾਹੀ ਨੂੰ, ਨਵੇਂ ਸਾਲ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ, ਨਾਮਦਾਨ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ, ਨਵੇਂ ਸਾਲ ਦੀਆਂ ਖੁਸ਼ੀਆਂ ਬਖਸ਼ੋ ਸੰਗਤ ਆਈ ਨੂੰ। ਸੋ ਜ਼ਰੂਰ ਨਵਾਂ ਸਾਲ ਜੀ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਸੋ ਇਹੀ ਕਾਮਨਾ ਕਰਦੇ ਹਾਂ ਜੀ। ਵਾਹਿਗੁਰੂ ਤੰਦਰੁਸਤ ਰੱਖੇ ਸਭ ਨੂੰ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।